ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੱਲ ਕਰਾਂਗੇ LAADLIYA video ਬਾਰੇ। ਆਖਿਰ ਜੋ ਨਾਨੀ ਨੇ ਸਿਖਾਇਆ ਸੀ ਹੁਣ ਮੰਨੂ ਨੂੰ ਕਿ ਕਿਸੇ ਭਲਾਈ ਲਈ ਝੂਠ ਬੋਲਣਾ ਝੂਠ ਨਹੀਂ ਹੁੰਦਾ, ਤੇ ਆਖਿਰ ਹੁਣ ਮੰਨੂ ਨੇ ਉਸ ਗੱਲ ਨੂੰ ਫੜ ਲਿਆ ਔਰ ਵਾਕਈ ਹੀ ਜੋ ਦੋ ਗੱਲਾਂ ਹੁਣ ਰੱਬ ਨੇ ਮੰਨੂ ਨੂੰ ਕਹੀਆਂ ਸੀ, ਉਸ ਨੂੰ ਹੁਣ ਨਾਨੀ ਨਾਨਾ ਕੋਲ ਲੁਕਾਇਆ। ਆਖਿਰ ਇਹੋ ਜੀ ਕਿਹੜੀ ਦੋ ਗੱਲਾਂ ਸੀ, ਇਹ ਸਾਰੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਤੇ ਇੱਕ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਜਦੋਂ ਗੁਆਂਢਣ ਹੁਣ ਜੋ ਗੁੱਡੀ ਉਹਨਾਂ ਨੇ ਸੁੱਟੀ ਸੀ ਨਾਨੀ ਤੇ ਮੰਨੂ ਨੇ, ਤੇ ਬਈ ਉਹ ਗੁਆਂਢਣ ਨੂੰ ਵਾਪਸ ਖੜ ਕੇ ਲਿਆਈ, ਲੇਕਿਨ ਗੁਆਂਢਣ ਨੇ ਹੁਣ ਮਾਫੀ ਮੰਗ ਲਈ ਔਰ ਇਹ ਵੀ ਕਹਿ ਦਿੱਤਾ ਕਿ ਬਈ ਮੇਰੇ ਕੋਲ ਭੁੱਲ ਹੋ ਗਈ। ਹੁਣ ਗੁਆਂਢਣ ਜਾਣ ਤੋਂ ਬਾਅਦ ਜੋ ਦੂਜੀ ਗੁੱਡੀ ਸੀ, ਨਾਨਾ ਜੀ ਨੇ ਮੰਨੂ ਨੂੰ ਕਿਹਾ ਕਿ ਮੈਂ ਹਲੇ ਵੀ ਇਸ ਨੂੰ ਸੁੱਟ ਕੇ ਆਵਾਂਗਾ, ਤੇ ਘਰ ਦੇ ਅੰਦਰ ਆ ਕੇ ਮੰਨੂ ਨੇ ਦੂਜੀ ਗੁੱਡੀ ਨੂੰ ਕਿਹਾ ਕਿ ਤੂੰ ਬਚ ਗਈ। ਦਰਅਸਲ ਮੰਨੂ ਤੇ ਦੋਨੋਂ ਗੁੱਡੀਆਂ ਨਾਲ ਹੀ ਖੇਡਣਾ ਚਾਹੁੰਦੀ ਸੀ, ਲੇਕਿਨ ਇਹ ਸੁਪਨਾ ਉਸ ਨੂੰ ਬਹੁਤ ਹੀ ਪਹਿਲੇ ਆ ਗਿਆ ਸੀ ਕਿ ਬਈ ਇੱਕ ਗੁੱਡੀ ਉਸ ਨਾਲ ਨਹੀਂ ਰਹੂਗੀ। ਇਸ ਕਰਕੇ ਉਸਨੇ ਆਪਣੀ ਮਾਸੀ ਰੰਜਨਾ ਨੂੰ ਵੀ ਕਹਿ ਦਿੱਤਾ ਸੀ ਕਿ ਮੈਂ ਇਸ ਟਾਈਮ ਮੈਂ ਇਸ ਲਈ ਇਸ ਨਾਲ ਗੱਲਾਂ ਕਰ ਰਹੀ ਹਾਂ ਕਿਉਂਕਿ ਇਹ ਇਸ ਨੂੰ ਚੱਲ ਜਾਣਾ। ਉਸ ਟਾਈਮ ਮਾਸੀ ਬੜਾ ਹੈਰਾਨ ਹੋਈ ਸੀ ਕਿ ਆਖਿਰ ਗੁੱਡੀ ਕਿੱਥੇ ਚੱਲ ਜਾਊਗੀ। ਦੂਜੀ ਤਰਫ ਨਾਨਾ ਨਾਨੀ ਬਹੁਤ ਹੀ ਜ਼ਿਆਦਾ ਖੁਸ਼ ਸੀ ਕਿ ਬਈ ਹੁਣ ਮੰਨੂ ਦੀ ਸ਼ਕਤੀਆਂ ਹੁਣ ਰੱਬ ਨੇ ਵਾਪਸ ਤੋਂ ਖੋਹ ਲਈਆਂ ਤੇ ਬਈ ਰੱਬ ਹੁਣ ਗੱਲਾਂ ਵੀ ਨਹੀਂ ਕਰਦੇ ਮੰਨੂ ਨਾਲ, ਕਿਉਂਕਿ ਹੁਣ ਮੰਨੂ ਨਾਰਮਲ ਬੱਚੀ ਬਣ ਚੁੱਕੀ ਹੈ। ਲੇਕਿਨ ਕੀ ਇਹ ਸੱਚ ਸੀ? ਕਿਉਂਕਿ ਜਦੋਂ ਮੰਨੂ ਨੇ ਹੁਣ ਗੁਆਂਢਣ ਨੂੰ ਪੁੱਛਿਆ ਸੀ ਕਿ ਵੀ ਤੁਹਾਨੂੰ ਹਲੇ ਵੀ ਪਿੱਠ 'ਚ ਦਰਦ ਹੈਗਾ, ਤੇ ਗੁਆਂਢਣ ਨੇ ਕਿਹਾ ਸੀ ਹੈਗਾ, ਤੇ ਬਈ ਆਖਿਰ ਉਹ ਨਾਨਾ ਨਾਨੀ ਨੂੰ ਇਵੇਂ ਲੱਗਿਆ ਸੀ ਕਿ ਬਈ ਇਹ ਤੇ ਹੁਣ ਵਾਪਸ ਤੋਂ ਇਸ ਨੂੰ ਸੁਪਨਾ ਆ ਰਿਹਾ, ਇਸ ਕਰਕੇ ਤੇ ਇਸਨੇ ਗੁਆਂਢਣ ਦਾ ਸਾਰਾ ਸੱਚ ਦੱਸਿਆ। ਲੇਕਿਨ ਮੰਨੂ ਨੇ ਫਿਰ ਕਹਿ ਦਿੱਤਾ ਕਿ ਇਹ ਸੁਪਨਾ ਤੇ ਮੈਨੂੰ ਬਹੁਤ ਹੀ ਪਹਿਲੇ ਆਇਆ ਸੀ। ਦੂਜੀ ਤਰਫ ਹੁਣ ਮਿੰਦਾ ਅੱਡ ਹੋਣ ਤੋਂ ਬਾਅਦ ਉਸਨੇ ਸੋਚ ਲਿਆ ਸੀ ਕਿ ਵੀ ਜੋ ਕੰਮ ਮੈਨੇ ਪਹਿਲੇ ਕਦੀ ਵੀ ਨਹੀਂ ਕੀਤੇ, ਉਹੀ ਮੈਂ ਕਰਾਂਗਾ। ਜਿਵੇਂ ਕਿ ਹੁਣ ਮੈਂ ਆਪਣੀ ਭੈਣ ਨੂੰ ਵੀ ਇੱਥੇ ਸੱਦਾਂਗਾ ਤੇ ਬਈ ਬੁੱਟਰ ਨੂੰ ਵੀ ਸੱਦਾਂਗਾ, ਤੇ ਬਈ ਹੋਰ ਤੇ ਹੋਰ ਹੁਣ ਇਹ ਵੀ ਡਿਸਾਈਡ ਕਰ ਲਿਆ ਸੀ ਮਿੰਦੇ ਨੇ ਕਿ ਬਈ ਜੋ ਕੰਮ ਮੈਂ ਪਹਿਲੇ ਜੋ ਮਾੜਾ ਕੀਤਾ ਸੀ, ਉਸ ਨੂੰ ਮੈਂ ਜ਼ਰੂਰ ਸੁਧਾਰਾਂਗਾ। ਮਤਲਬ ਮੰਨੂ ਨੇ ਇੱਕ ਸਵਾਲ ਪੁੱਛਿਆ ਸੀ ਮਿੰਦੇ ਕੋਲ ਜਦੋਂ ਮੰਨੂ ਘਰ ਛੱਡ ਕੇ ਜਾ ਰਹੀ ਸੀ ਕਿ ਬਈ ਚਾਚਾ ਜੀ, ਤੁਸੀਂ ਮੈਨੂੰ ਪਿਆਰ ਨਹੀਂ ਕਰਦੇ, ਤੇ ਉਸ ਟਾਈਮ ਹੁਣ ਬੜਾ ਹੀ ਲਾਚਾਰ ਹੋਇਆ ਸੀ ਮਿੰਦਾ, ਤੇ ਉਸਨੇ ਸੋਚ ਲਿਆ ਸੀ ਕਿ ਬਈ ਹੁਣ ਮੈਂ ਮੰਨੂ ਨੂੰ ਵੀ ਆਪਣੇ ਘਰ ਸੱਦਾਂਗਾ, ਕਿਉਂਕਿ ਮੈਂ ਹੁਣ ਇਹਨਾਂ ਕੋਲ ਅੱਡ ਹੋ ਚੁੱਕਿਆ ਔਰ ਮੇਰਾ ਇਹਨਾਂ ਨਾਲ ਕੋਈ ਵੀ ਵਾਸਤਾ ਨਹੀਂ ਹੈਗਾ। ਦੂਜੀ ਤਰਫ ਕੁਝ ਦਿਨ ਬਾਅਦ ਹੁਣ ਮਿੰਦੇ ਦੇ ਪੁੱਤ ਦਾ ਜਨਮ ਦਿਨ ਸੀ ਤੇ ਬਈ ਉਸਨੇ ਸੋਚਿਆ ਕਿ ਕਿਉਂ ਨਾ ਹੁਣ ਮੈਂ ਆਪਣੀ ਭੈਣ ਨੂੰ ਵੀ ਇੱਥੇ ਸੱਦਾਂ ਤੇ ਬੁੱਟਰ ਭਾਈ ਨੂੰ ਵੀ ਸੱਦਾਂ ਤੇ ਬਈ ਉਸ ਤੋਂ ਬਾਅਦ ਮੈਂ ਮੰਨੂ ਨੂੰ ਵੀ ਇੱਥੇ ਸੱਦਾਂ। ਦੂਜੀ ਤਰਫ ਮੰਨੂ ਨੂੰ ਰੱਬ ਨੇ ਕਿਹਾ ਹੋਇਆ ਸੀ ਕਿ ਜੋ ਵੀ ਤੈਨੂੰ ਦਿਲ ਨਾਲ ਯਾਦ ਕਰੇਗਾ ਤੇ ਬਈ ਜ਼ਰੂਰ ਤੇਰੀ ਮੁਲਾਕਾਤ ਹੁਣ ਉਸ ਨਾਲ ਹੋ ਜਾਊਗੀ। ਦੂਜੀ ਤਰਫ ਜਦੋਂ ਮਿੰਦਾ ਹੁਣ ਸੁੱਤਾ ਹੋਇਆ ਸੀ ਤੇ ਉਸ ਟਾਈਮ ਹੁਣ ਜਦ ਮੰਨੂ ਸੀ, ਉਹ ਮਿੰਦੇ ਦੇ ਸੁਪਨੇ 'ਚ ਆਈ ਔਰ ਉਸਨੇ ਕਿਹਾ ਕਿ ਵੀ ਚਾਚਾ ਜੀ, ਤੁਸੀਂ ਮੈਨੂੰ ਯਾਦ ਕੀਤਾ, ਤੁਸੀਂ ਦਲੇਰੀ ਕੀਤੀ, ਤੁਸੀਂ ਬਗਾਵਤ ਕੀਤੀ ਔਰ ਤੁਸੀਂ ਪੂਰੀ ਕੋਸ਼ਿਸ਼ ਕੀਤੀ ਮੈਨੂੰ ਇਸ ਘਰ 'ਚ ਲਿਆਉਣ, ਇਹੀ ਕੋਸ਼ਿਸ਼ ਬਹੁਤ ਸੀ, ਲੇਕਿਨ ਮੈਂ ਹਲੇ ਇਸ ਘਰ 'ਚ ਨਹੀਂ ਆ ਸਕਦੀ ਕਿਉਂਕਿ ਰੱਬ ਦੇ ਬਚਨ ਨਾਲ ਮੇਰੀ ਮਾਂ ਦੀ ਧੀਆਂ ਹੋਣ ਤੋਂ ਬਾਅਦ ਹੀ ਮੈਂ ਇੱਥੇ ਆਵਾਂਗੀ। ਮੰਨੂ ਨੂੰ ਇਹ ਸੁਪਨਾ ਆਇਆ ਸੀ ਤੇ ਇਹ ਸਾਰੀ ਗੱਲਾਂ ਹੁਣ ਮੰਨੂ ਨੇ ਆਪਣੇ ਨਾਨਾ ਨਾਨੀ ਕੋਲ ਲੁਕਾਇਆ। ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਇੱਕ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ।